Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ Times ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੀਆਂ ਕੁਝ ਖਬਰਾਂ ਤੁਹਾਡੇ ਨਾਲ ਸਾਂਝੀਆਂ ਕਰਨ ਦੇ ਲਈ। ਸਭ ਤੋਂ ਪਹਿਲਾਂ ਤਾਂ ਅਮਰੀਕਾ ਵਿੱਚ ਸਿਗਨਲ ਐਪ ਦੀ ਬਹੁਤ ਚਰਚਾ, ਜਿਹਦਾ WhatsApp ਆ, ਇਹਦਾ ਇੱਕ ਸਿਗਨਲ ਆ, ਉਹਦਾ ਕਾਫੀ ਰੌਲਾ ਰੱਪਾ ਪਿਆ, ਉਹ ਗੱਲਬਾਤ ਕਰਦੇ ਹਾਂ। ਦੂਜਾ, ਜਦੋਂ ਦੀ ਸਖਤੀ ਹੋਈ ਆ, ਗ੍ਰੀਨ ਕਾਰਡ ਹੋਲਡਰਾਂ ਨੂੰ ਵੀ ਬਿਪਤਾ ਪਈ ਆ, ਕਈ ਚੱਕਰ ਪਏ ਆ, ਉਹ ਸਾਂਝੇ ਕਰਦੇ ਹਾਂ। ਤੀਜਾ, ਰਾਸ਼ਟਰਪਤੀ Trump ਤੇ ਵਕੀਲਾਂ ਦਾ ਆਪਸ ਵਿੱਚ ਟਕਰਾਅ ਚੱਲ ਰਿਹਾ। ਚੌਥਾ, D N A ਟੈਸਟਿੰਗ ਕਰਨ ਵਾਲੀ ਕੰਪਨੀ ਬੰਦ ਹੋ ਰਹੀ ਹੈ ਤੇ ਆਖਰ ਦੇ ਵਿੱਚ ਗੱਲਬਾਤ ਕਰਾਂਗੇ ਕੈਲੀਫੋਰਨੀਆ ਦੇ ਵਿੱਚ ਜਿਹੜਾ Road Tax ਆ, ਉਹਦਾ ਇੱਕ ਨਵਾਂ ਤਰੀਕਾ ਲੱਭਿਆ ਜਾ ਰਿਹਾ। ਸਭ ਤੋਂ ਪਹਿਲਾਂ ਗੱਲਬਾਤ ਸਿਗਨਲ ਐਪ ਬਾਰੇ। ਸਿਗਨਲ ਐਪ ਬਾਰੇ ਦੋ ਤਿੰਨ ਗੱਲਾਂ ਨੇ। ਪਹਿਲੀ ਗੱਲ ਤਾਂ ਇਹ ਆ ਵੀ ਸਿਗਨਲ ਐਪ ਦੇ ਵਿੱਚ ਕੁਝ ਅਮਰੀਕਾ ਦੀ ਯੂ ਐਸ ਦੀ ਜਿਹੜੀ ਮਿਲਟਰੀ ਸਟ੍ਰਾਈਕ ਯੈਮਨ ਦੇ ਵਿੱਚ ਆ, ਉਹ ਸਿਗਨਲ ਇੱਕ ਐਪ ਦੇ ਵਿੱਚ ਗਰੁੱਪ ਚੈਟ ਸੀ। ਉਹ ਗਰੁੱਪ ਚੈਟ ਦੇ ਵਿੱਚ ਇੱਕ ਪੱਤਰਕਾਰ ਬਹੁਤ ਮਸ਼ਹੂਰ ਆ, ਜੈਫਰੀ ਗੋਲਡਬਰਗ, ਉਹਨੂੰ ਕਿਸੇ ਨੇ ਐਡ ਕਰ ਲਿਆ ਤੇ ਐਡੀਟਰ ਇਨ ਚੀਫ ਆ ਇਹ ਅਟਲਾਂਟਿਕ ਦਾ, ਬਹੁਤ ਮਸ਼ਹੂਰ ਅਖਬਾਰ ਆ, ਉਹਨੂੰ ਐਡ ਕਰ ਲਿਆ ਤੇ ਉਹ ਸਾਰੀ ਜਿੰਨੀ ਗੁਪਤ ਜਾਣਕਾਰੀ ਸੀ ਬਾਹਰ ਆ ਗਈ, ਜਿਹਦੇ ਵਿੱਚ ਡਿਟੇਲ ਸੀਗੀਆਂ ਵੀ ਜਿਹੜੇ ਵੈਪਨਸ ਨੇ ਉਹ ਕਿੱਦਾਂ ਯੂਜ਼ ਕਰਨੇ ਆ, ਕਿੱਦਾਂ ਟਾਰਗੇਟ ਕਰਨਾ ਆ, ਕੀ ਆਰਡਰ ਹੋਣਗੇ, ਕਈ ਕੁਛ ਸੀ ਉਹਦੇ ਵਿੱਚ। ਉਹ ਕਹਿੰਦੇ ਕਿ ਜਿਹੜਾ ਇਹ ਗੋਲਡਬਰਗ ਆ, ਇਹਨੂੰ ਗਲਤੀ ਦੇ ਨਾਲ ਜਿਹੜਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਆ ਮਾਈਕ ਵਾਲਟਸ ਅਮਰੀਕਾ ਦੇ, ਉਹਨਾਂ ਨੇ ਐਡ ਕਰ ਲਿਆ। ਨੰਬਰ ਉਹਨਾਂ ਕੋਲ ਸੀਗਾ, ਕੁਦਰਤੀ ਨੇ ਵੱਡੇ ਪੱਤਰਕਾਰਾਂ ਦੇ ਹੁੰਦੇ, ਪਰ ਉਹ ਗਰੁੱਪ ਚੈਟ ਦੇ ਵਿੱਚ ਐਡ ਹੋ ਗਿਆ। ਵਾਈਟ ਹਾਊਸ ਹੁਣ ਇਨਵੈਸਟੀਗੇਸ਼ਨ ਕਰ ਰਿਹਾ ਵੀ ਇਹ ਹੋਇਆ ਕਿੱਦਾਂ, ਕਿਉਂਕਿ ਛੋਟੀ ਮੋਟੀ ਗੱਲ ਤਾਂ ਹੈ ਨਹੀਂ। ਅਮਰੀਕਾ ਦੁਨੀਆ ਦਾ ਸਭ ਤੋਂ ਤਾਕਤਵਰ ਮੁਲਕ ਤੇ ਉਹਦੀ ਸਭ ਤੋਂ ਜਿਹੜੀ ਇੱਕ ਕਹਿ ਲਓ ਕਿ ਸੀਕ੍ਰੇਟ ਗੱਲਬਾਤ ਕਿ ਫਲਾਣੇ ਫਲਾਣੇ ਥਾਂ ਦੇ ਉੱਤੇ ਏਅਰ ਜਿਹੜੀ ਹਮਲਾ ਕਿੱਦਾਂ ਕਰਨਾ, ਮਿਲਟਰੀ ਸਟ੍ਰਾਈਕ ਕਿੱਦਾਂ ਹੋਣੀ, ਉਹਦੇ ਵਿੱਚ ਬੰਦਾ ਕੋਈ ਹੋਰ ਐਡ ਹੋ ਜਾਵੇ ਜਿਹੜਾ ਉਹਦੇ 'ਚ ਮਤਲਬ ਕੋਈ ਨਹੀਂ ਤੇ ਉਹ ਸਾਰਾ ਕੁਝ ਲੀਕ ਹੋ ਜਾਵੇ ਜਿਹੜੀ। ਅੱਛਾ, ਉਹ ਕਹਿੰਦੇ ਜਦੋਂ ਐਡ ਹੋ ਕੇ ਉਹ ਪੱਤਰਕਾਰ ਕਹਿੰਦਾ ਵੀ ਮੈਂ ਪੜ੍ਹਿਆ ਇਹ ਸਾਰਾ ਕੁਝ, ਗੋਲਡਬਰਗ ਆ, ਉਹਦੇ ਤੋਂ ਛੇਤੀ ਬਾਅਦ ਹੀ ਜਦੋਂ ਇਹ ਮੈਸੇਜ ਆਇਆ, ਉਹ ਤੋਂ ਦੋ ਘੰਟੇ ਬਾਅਦ ਹੀ ਅਮਰੀਕਾ ਨੇ ਇਹ ਸਟ੍ਰਾਈਕ ਕਰ ਦਿੱਤੀ। ਐਕਚੁਅਲ ਏਅਰ ਸਟ੍ਰਾਈਕ ਹੋਚਲ ਰਿਬਲਸ ਦੇ ਵਿੱਚ, ਯਮਨ ਦੇ ਵਿੱਚ ਇਹਨਾਂ ਨੇ ਏਅਰ ਸਟ੍ਰਾਈਕ ਕੀਤੀ ਹੈ। ਪਹਿਲਾਂ ਡੋਨਲਡ Trump ਨੇ ਕਿਹਾ ਸਾਨੂੰ, ਉਹ ਮੁੱਕਰ ਗਏ ਇਸ ਗੱਲ ਤੋਂ, ਉਹਨਾਂ ਨੇ ਕਿਹਾ ਵੀ ਸਾਨੂੰ ਇਹਦਾ ਨਹੀਂ ਪਤਾ। ਹੁਣ ਬਾਅਦ ਦੇ ਵਿੱਚ ਆਲੋਚਨਾ ਬਹੁਤ ਜ਼ਿਆਦਾ ਹੋ ਰਹੀ ਹੈ, ਖਾਸ ਕਰ ਜਿਹੜੇ ਡੈਮੋਕ੍ਰੈਟ ਤੇ ਕੁਛ ਰਿਪਬਲਿਕਨ ਪਾਰਟੀ ਦੇ ਅੰਦਰੋਂ ਵੀ ਬੰਦੇ ਕਹਿ ਰਹੇ ਵੀ ਤੁਹਾਡਾ ਇੰਤਜ਼ਾਮ ਕੀ ਹੋਇਆ ਜੇ ਤੁਹਾਡੀ ਸਭ ਤੋਂ ਇਦਾਂ ਦੀ ਖਤਰਨਾਕ ਚੀਜ਼ ਜਿਹੜੀ ਆ ਉਹ ਤੁਹਾਡਾ ਡੇਂਜਰਸ, ਮਤਲਬ ਇਹ ਸਿਕਿਉਰਿਟੀ ਫੇਲੂਅਰ ਆ, ਵੀ ਕੋਈ ਛੋਟੀ ਮੋਟੀ ਗੱਲ ਤਾਂ ਹੈ ਨਹੀਂ ਇਹ। ਜਿਹੜੀ ਹੁਣ ਸਿਗਨਲ ਐਪ ਆ, ਇਹ ਕੋਈ ਵਾਰ ਪਲਾਨਸ ਲਈ ਤਾਂ ਹੈ ਨਹੀਂ। ਸਿਗਨਲ ਸਿਕਿਉਰ ਆ, ਆਮ ਤੌਰ ਤੇ ਇਹਦਾ ਡਾਟਾ ਲੀਕ ਨਹੀਂ ਹੁੰਦਾ, ਪਰ ਇਹ ਇਹਨਾਂ ਕੰਮਾਂ ਲਈ ਨਹੀਂ ਹੁੰਦੀ, ਉਹਨਾਂ ਦਾ ਕੋਈ ਹੋਰ ਸਿਸਟਮ ਹੋਊਗਾ। ਹੁਣ ਕੀ ਇਹ ਸਧਾਰਨ ਲੋਕਾਂ ਵਾਂਗੂ ਉਹ 'ਤੇ ਗਰੁੱਪ ਕਿੱਦਾਂ ਬਣ ਗਿਆ ਤੇ ਗਰੁੱਪ 'ਚ ਇੰਨੀ ਇੰਪੋਰਟੈਂਟ ਚੈਟ ਕਿੱਦਾਂ ਕਰ ਲਈ ਉਹਨਾਂ ਨੇ, ਤੇ ਇਹ ਕਰਨ ਦੇ ਬਾਵਜੂਦ ਉਹਨੂੰ ਵਿਅਕਤੀ ਨੂੰ ਜਿਹੜਾ ਪੱਤਰਕਾਰ ਸੀ ਗੋਲਡਬਰਗ, ਉਹਨੂੰ ਐਡ ਕਿੱਦਾਂ ਕਰ ਲਿਆ? ਇਹ ਬਹੁਤ ਸਾਰੇ ਸਵਾਲ ਨੇ ਜਿਨ੍ਹਾਂ ਦੇ ਉੱਤੇ ਹੁਣ ਇਹ ਚੱਲ ਰਹੀ ਆ ਕਿ ਜਿਹੜਾ ਕੰਸਰਨ ਜਿਹੜੇ ਨੇ ਉਹ ਸਾਹਮਣੇ ਆ ਰਹੇ ਨੇ। ਦੂਜੀ ਗੱਲ ਸਿਗਨਲ ਐਪ ਨਾਲ ਸੰਬੰਧਿਤ ਅੱਜ ਇਹ ਵੱਖਰੀ ਗੱਲ ਆ, ਦੂਜੀ ਗੱਲ ਵੱਖਰੀ ਆ, ਪਰ ਦੋਵੇਂ ਦਾ ਸੰਬੰਧ ਸਿਗਨਲ ਐਪ ਨਾਲ ਹੀ ਆ। ਜਿਹੜੇ ਫੈਡਰਲ ਵਰਕਰ ਨੇ ਨਾ ਅਮਰੀਕਾ ਦੇ ਵਿੱਚ, ਸਰਕਾਰੀ ਕਰਮਚਾਰੀ ਨੇ, ਉਹਨਾਂ ਨੇ ਦੂਜੇ ਮੈਸੇਜਿੰਗ ਐਪਸ ਛੱਡ ਕੇ ਸਿਗਨਲ ਨੂੰ ਵਰਤਣਾ ਸ਼ੁਰੂ ਕਰਤਾ, ਜਿੱਦਾਂ WhatsApp ਆ, ਹੋਰ ਆ। ਇਹ ਸਾਰਿਆਂ ਦੇ ਵਿੱਚ ਫਿਰ ਵੀ ਇਹਨਾਂ ਦਾ ਡਾਟਾ ਲੀਕ ਹੋ ਸਕਦਾ, ਕਿਸੇ ਨੂੰ ਪਤਾ ਲੱਗ ਸਕਦਾ, ਸਿਗਨਲ ਦਾ ਨਹੀਂ ਹੁੰਦਾ। ਹੁਣ ਜਿਹੜਾ ਸਿਗਨਲ ਦੀ ਪ੍ਰਾਈਵੇਸੀ ਆ, ਇਸ ਕਰਕੇ ਉਹਨਾਂ ਨੇ ਯੂਜ਼ ਕਰ ਦਿੱਤੀ ਹੈ, ਐਨਕ੍ਰਿਪਟਡ ਮੈਸੇਜਿੰਗ ਐਪ ਆ ਇਹ ਸਿਗਨਲ ਜਿਹੜੀ, ਕਿ ਇਹ ਇਹਨੂੰ ਕੋਈ ਦੇਖ ਨਹੀਂ ਸਕਦਾ, ਤੁਹਾਡੇ ਮੈਸੇਜ ਨੂੰ ਪੜ੍ਹ ਨਹੀਂ ਸਕਦਾ ਕੋਈ। ਕਹਿੰਦੇ ਆ ਇੱਦਾਂ ਕੋਈ ਪ੍ਰਾਈਵੇਟ ਗੱਲਬਾਤ ਜਾਂ ਕੋਈ ਜੋ ਵੀ ਤੁਸੀਂ ਕਿਸੇ ਨਾਲ ਕਰਦੇ ਹੋ, ਕਿਸੇ ਨੂੰ ਪਤਾ ਨਹੀਂ ਲੱਗਦਾ, ਈਵਨ ਸਿਗਨਲ ਵੀ ਨਹੀਂ ਪਤਾ ਕਰ ਸਕਦਾ ਜਾਂ ਕਿਸੇ ਨੂੰ ਦੇ ਨਹੀਂ ਸਕਦਾ, ਜਿਹੜੇ ਕੰਪਨੀ ਬਣਾਉਣ ਵਾਲੇ ਵੀ ਆ। ਇਹਦਾ ਯੂਜ਼ ਇੱਕਦਮ ਮਤਲਬ ਸਕਾਈ ਰਾਕਟ ਇੱਕਦਮ ਉੱਤੇ ਨੂੰ ਚਲੇ ਗਿਆ। ਸਤਾਈ ਲੱਖ ਬੰਦੇ ਨੇ ਆ ਇਸ ਸਾਲ ਦੇ ਵਿੱਚ ਅਮਰੀਕਾ ਦੇ ਵਿੱਚ ਇਹਨੂੰ ਡਾਊਨਲੋਡ ਕੀਤਾ ਇਸ ਐਪ ਨੂੰ। ਜਦੋਂ WhatsApp ਆਪਾਂ ਵਰਤਦੇ ਆ, ਉਹ ਉਸੇ ਤਰੀਕੇ ਦੇ ਨਾਲ ਇਹਨੂੰ ਇਹਨਾਂ ਨੇ ਕੀਤਾ। ਰੌਲਾ ਇਹ ਆ ਹੁਣ ਕਿਉਂ ਫੈਡਰਲ ਵਰਕਰ ਕਿਉਂ ਉਧਰ ਨੂੰ ਚਲੇ ਗਏ? ਉਹਨਾਂ ਨੇ ਕਿਹੜਾ ਕੋਈ ਕ੍ਰਾਈਮ ਕਰਨਾ ਜਾਂ ਉਹਨਾਂ ਨੇ ਕੋਈ ਮਾੜਾ ਕੰਮ ਕਰਨਾ ਜਾਂ ਉਹਨਾਂ ਨੂੰ ਲੱਗਦਾ ਵੀ ਅਸੀਂ ਕੁਝ ਗਲਤ ਕਰਨ ਲੱਗੇ ਆ। ਉਹ ਸਾਰੇ ਦਾ ਸਾਰਾ ਰੌਲਾ ਇਸ ਕਰਕੇ ਕਹਿੰਦੇ ਉਧਰਲੇ ਪਾਸੇ ਗਿਆ ਵੀ ਇਹਨਾਂ ਨੂੰ ਇਹ ਲੱਗਦਾ ਵੀ ਜਿਹੜੇ ਵੀ ਅਸੀਂ ਆਪਸ ਦੇ ਵਿੱਚ ਗੱਲਬਾਤ ਕਰਦੇ ਆ, ਜੇ ਕਿਤੇ ਉਹ ਲੀਕ ਹੋ ਗਈ ਜਾਂ ਮਾੜਾ ਮੋਟਾ ਇੱਧਰ ਉੱਧਰ ਚਲੇ ਗਈ ਤੇ ਉਹਨੇ ਇਹਨਾਂ ਦੀ ਨੌਕਰੀ ਜਾ ਸਕਦੀ ਆ। ਕੋਈ ਵੀ ਸਰਕਾਰ ਦੇ ਖਿਲਾਫ ਗੱਲ ਜਾਂ ਆਪਣੀ ਐਡਮਿਨਿਸਟ੍ਰੇਸ਼ਨ ਦੇ ਖਿਲਾਫ ਗੱਲ ਮੁਲਾਜ਼ਮ ਨੇ ਇੱਕ ਦੂਜੇ ਨਾਲ ਕਰ ਲਈ ਤੇ ਉਹ ਲੀਕ ਹੋ ਗਈ, ਸਮਝ ਲਓ ਨੌਕਰੀ ਗਈ। ਫੈਡਰਲ ਮੁਲਾਜ਼ਮ ਇਹਨਾਂ ਨੇ ਕੱਢੇ ਬਹੁਤ ਆ ਪਿਛਲੇ ਦਿਨਾਂ 'ਚ ਔਰ ਗਾਂਹ ਕੱਢਣੇ ਵੀ ਆ। ਲੋਕ ਡਰੇ ਪਏ ਆ, Trump ਦੇ ਖਿਲਾਫ ਕੋਈ ਵੀ ਆਵਾਜ਼ ਚੱਕਣ ਨੂੰ ਤਿਆਰ ਨਹੀਂ ਆ। ਹੁਣ ਦੂਜੀ ਗੱਲ ਇਹ ਆ, ਭਾਵੇਂ ਉਹਨਾਂ ਦੀ ਆਪਸ ਦੇ ਵਿੱਚ ਪ੍ਰਾਈਵੇਟ ਗੱਲਬਾਤ ਆ, ਪਰ ਇਹ ਸਾਰੇ ਕੁਛ ਦੇ ਬਾਵਜੂਦ ਕੱਲ੍ਹ ਨੂੰ ਜੇ ਕੋਈ ਰਾਈਟ ਟੂ ਟੂ ਇਨਫੋਰਮੇਸ਼ਨ ਦਾ ਜਿਹੜਾ ਵੀ ਐਕਟ ਹੁੰਦਾ ਇੱਥੇ ਆਪਣੇ, ਉਹਦੇ ਤਹਿਤ ਮੰਗ ਲੇ ਕਿ ਸਾਨੂੰ ਦੱਸੋ ਇਹਦੀ ਇਹਦੀ ਗੱਲ ਕਿੱਥੇ ਆ, ਤੇ ਉਹ ਸਾਰਾ ਡਾਟਾ ਤੁਹਾਡੇ ਕੋਲ ਹੋਣਾ ਚਾਹੀਦਾ। ਤੇ ਉਹ ਜੇ ਤੁਹਾਡੇ ਕੋਲ ਨਹੀਂ ਹੈ, ਇਹਦਾ ਮਤਲਬ ਤੇ ਉਹ ਡਾਟਾ ਤੇ ਇਹਦੇ ਵਿੱਚ ਹੁੰਦਾ ਨਹੀਂ, ਸਿਗਨਲ ਦੇ ਵਿੱਚ ਤਾਂ ਰਹਿਣਾ ਨਹੀਂ ਉਹ। ਤੇ ਜੇ ਉਹ ਨਹੀਂ ਰਹਿਣਾ ਤੇ ਫਿਰ ਇਹਦਾ ਮਤਲਬ ਇਹ ਆ ਕਿ ਤੁਸੀਂ ਕਾਨੂੰਨ ਦੀ ਉਲੰਘਣਾ ਕਰ ਰਹੇ ਹੋ। ਕਾਨੂੰਨ ਕਹਿੰਦਾ ਕਿ ਤੁਹਾਡੇ ਕੋਲ ਉਹ ਸਾਰਾ ਮੌਜੂਦ ਹੋਣਾ ਚਾਹੀਦਾ, ਪਰ ਇਹ ਨਹੀਂ ਹੈ। ਕੋਈ ਜਿਹੜੀ ਸਿੰਪਲ ਪੋਸਟ ਪਾਉਣੀ ਉਹ ਵੀ ਰਿਸਕੀ ਲੱਗਦੀ ਹੈ ਵਰਕਰਸ ਨੂੰ। ਉਹ ਡਰਦੇ ਆ ਕਿ ਜੇ ਮਾੜੀ ਮੋਟੀ ਗੱਲ ਵੀ ਅਸੀਂ ਕਹਿਤੀ। ਸੋ ਪ੍ਰਾਈਵੇਟ ਚੇਟ ਚੈਟ ਜਿਹੜੀ ਉਹ ਸੇਫ ਸਪੇਸ ਤਾਂ ਹੈਗੀ ਆ, ਪਰ ਫਿਰ ਵੀ ਲੋਕ ਡਰਦੇ ਆ। ਸੋ ਇਹ ਇੱਕ ਡਰ ਜਿਹੜਾ ਆ, ਇਹ ਇਸ ਗੱਲ ਦੀ ਵੀ ਚਿੰਤਾ ਆ ਵੀ ਲੋਕ ਕੁਝ ਕਹਿਣਗੇ ਹੀ ਨਹੀਂ। ਹੁਣ ਜੇ ਸਰਕਾਰ ਦੇ ਵੀ ਕੁਝ ਗਲਤ ਵੀ ਹੋ ਰਿਹਾ, ਇਹ ਬੋਲਣਗੇ ਨਹੀਂ, ਜਿਹੜਾ ਕਿ ਖਤਰਨਾਕ ਹੋ ਸਕਦਾ ਤੇ ਡੈਮੋਕ੍ਰੇਸੀ ਦੇ ਲਈ ਇੱਕ ਖਤਰਾ ਹੋ ਸਕਦਾ। ਅਗਲੀ ਗੱਲਬਾਤ ਦੋਸਤੋ ਡਿਪੋਰਟੇਸ਼ਨ ਬਾਰੇ ਆ। ਅਮਰੀਕਾ ਦੇ ਵਿੱਚ ਰਾਸ਼ਟਰਪਤੀ Trump ਨੇ ਸਖਤੀ ਕੀਤੀ ਹੈ, ਬੇੜੀਆਂ ਲਾ ਲਾ, ਹੱਥਕੜੀਆਂ ਲਾ ਲਾ ਕੇ ਲੋਕਾਂ ਨੂੰ ਵਾਪਸ ਭੇਜਿਆ ਤੇ ਭੇਜਿਆ ਜਾ ਰਿਹਾ। ਉਹਦੇ ਤਹਿਤ ਹੁਣ ਕਈ ਅੜਿੱਕੇ ਆ ਰਹੇ ਆ, ਜਿਹੜੇ ਹੈਗੇ ਤਾਂ ਪੀ ਆਰ ਆ, ਪਰਮਾਨੈਂਟ ਰੈਜ਼ੀਡੈਂਟ ਆ, ਗ੍ਰੀਨ ਕਾਰਡ ਹੋਲਡਰ ਆ, ਪਰ ਫੇਰ ਵੀ ਸਖਤੀ ਹੋ ਰਹੀ ਹੈ। ਦੋ ਤਿੰਨ ਘਟਨਾਵਾਂ ਇੱਦਾਂ ਦੀਆਂ ਪਿਛਲੇ ਦਿਨਾਂ ਦੇ ਵਿੱਚ ਵਾਪਰੀਆਂ। ਇੱਕ ਗਲੇਡੀਆ ਪਚਵੰਜਾ ਸਾਲ ਦੀ ਦਾ ਤੇ ਨੈਲਸਨ ਗੋਨਜ਼ੇਲ ਉਨਾਹਠ ਸਾਲ, ਦੋਵੇਂ ਕੈਲੀਫੋਰਨੀਆ ਦੇ ਵਿੱਚ ਪਿਛਲੇ ਪੈਂਤੀ ਸਾਲਾਂ ਤੋਂ ਰਹਿੰਦੇ ਆ। ਉਹਨਾਂ ਨੂੰ ਮਾਰਚ ਅਠਾਰਾਂ ਨੂੰ ਕੋਲੰਬੀਆ ਡਿਪੋਰਟ ਕਰ ਦਿੱਤਾ। ਉਹਨਾਂ ਦਾ ਕੋਈ ਕ੍ਰਿਮੀਨਲ ਰੈਕੋਰਡ ਨਹੀਂ ਹੈ, ਕਦੇ ਉਹਨਾਂ ਨੇ ਕੋਈ ਕ੍ਰਾਈਮ ਨਹੀਂ ਕੀਤਾ ਅਮਰੀਕਾ ਦੇ ਵਿੱਚ, ਰੂਲ ਫੋਲੋ ਕੀਤੇ ਆ, ਰੈਗੂਲਰ ਚੈੱਕ ਇਨਸ ਜਿਹੜੇ ਕੱਚੇ ਸੀਗੇ ਅਨਡਾਕੂਮੈਂਟਡ, ਇਹ ਇਹਨਾਂ ਦੇ ਰੈਗੂਲਰ ਚੈੱਕ ਇਨਸ ਉੱਥੇ ਹੁੰਦੇ ਆ, ਉੱਥੇ ਉਹ ਜਾਂਦੇ ਆ ਇਮੀਗ੍ਰੇਸ਼ਨ ਅਥਾਰਟੀਜ਼ ਕੋਲ। ਇਹਨਾਂ ਦੀਆਂ ਤਿੰਨ ਕੁੜੀਆਂ ਆ, ਤਿੰਨੇ ਅਮਰੀਕਨ ਬੋਰਨ ਨੇ, ਇੱਥੇ ਅਮਰੀਕਾ ਜਨਮ ਹੋਇਆ, ਸਿਟੀਜ਼ਨ ਨੇ ਉਹ। ਹੁਣ ਪੈਂਤੀ ਸਾਲ ਤੋਂ ਬਾਅਦ ਇੱਕਦਮ ਉਹਨਾਂ ਨੂੰ ਡਿਪੋਰਟ ਕਰ ਦਿੱਤਾ ਗਿਆ। ਰੂਟੀਨ ਚੈੱਕ ਇਨਸ ਦੇ ਵਿੱਚ ਜਿਹੜੇ ਇਮੀਗ੍ਰੇਸ਼ਨ ਐਂਡ ਕਸਟਮਸ ਐਨਫੋਰਸਮੈਂਟ ਆ, ਉਹਨਾਂ ਦੀਆਂ ਚੈੱਕ ਇਨਸ ਹੁੰਦੀਆਂ। ਇੱਕੀ ਫਰਵਰੀ ਨੂੰ ਗਏ, ਇੱਕ ਉਹਨਾਂ ਦੀ ਉੱਥੇ ਮਤਲਬ ਰੈਗੂਲਰ ਅਪਾਇੰਟਮੈਂਟ ਸੀਗੀ ਤੇ ਉਹਨਾਂ ਨੂੰ ਉੱਥੇ ਉਹਨਾਂ ਨੇ ਡਿਟੇਨ ਕਰਕੇ ਸਾਢੇ ਤਿੰਨ ਹਫ਼ਤੇ ਡਿਟੇਨ ਕਰ ਲਿਆ ਤੇ ਮੁੜ ਕੇ ਇਹ ਅਮਰੀਕਾ ਦੇ ਵਿੱਚ ਉੱਨੀ ਸੌ ਉਣਾਨਵੇਂ ਦੇ ਵਿੱਚ ਆਏ ਸੀ, ਜਦੋਂ ਜਿਹੜਾ ਕੋਲੰਬੀਆ ਸੀ ਉੱਥੇ ਵਾਇਲੈਂਸ ਦਾ ਸਮਾਂ ਸੀ, ਕਨਫਲਿਕਟ ਸੀਗਾ, ਕਈ ਕੁਛ ਉੱਥੇ ਹੋ ਰਿਹਾ ਸੀ। ਬਾਨਵੇਂ ਦੇ ਵਿੱਚ ਫਿਰ ਉਹਨਾਂ ਨੇ ਅਸਾਈਲਮ ਲਈ ਇੱਥੇ ਆ ਕੇ ਤੇ ਅਸਾਈਲਮ ਦੇ ਤਹਿਤ ਫਿਰ ਇਹਨਾਂ ਨੇ ਜਿਹੜੀ ਉਹ ਉਹ ਕਹਿੰਦੇ ਇੰਟਰਵਿਊ ਮਿਸ ਕਰਤੀ। ਆਈਸ ਕਹਿੰਦੇ ਆ ਕਿ ਇਹ ਵੋਲੰਟਰੀਲੀ ਦੋ ਹਜ਼ਾਰ ਦੇ ਵਿੱਚ ਸਹਿਮਤ ਹੋ ਗਏ ਵੀ ਅਸੀਂ ਦੇਸ਼ ਛੱਡ ਜਾਂਦੇ ਹਾਂ, ਪਰ ਫਿਰ ਵੀ ਇੱਥੇ ਇਹ ਰਹਿੰਦੇ ਰਹੇ। ਹੁਣ ਉਹਨਾਂ ਕੋਲੇ ਜਿਹੜੀਆਂ ਕਹਿੰਦੇ ਸਾਰੀਆਂ ਲੀਗਲ ਆਪਸ਼ਨ ਸੀ ਖਤਮ ਹੋ ਗਈਆਂ ਇੱਕੀ ਦੇ ਵਿੱਚ, ਮਤਲਬ ਇਹ ਕਿ ਉਹਨਾਂ ਨੂੰ ਕੋਈ ਲੀਗਲ ਤਰੀਕਾ ਨਹੀਂ ਰਿਹਾ। ਹੁਣ ਪਿਛਲੇ ਸਮੇਂ ਦੇ ਵਿੱਚ ਜਿਹੜੇ ਪਿਛਲੇ ਸਾਲਾਂ ਦੇ ਵਿੱਚ ਜਿਹੜੇ ਇੱਦਾਂ ਦੇ ਇਮੀਗ੍ਰੈਂਟ ਸੀਗੇ, ਜਿਹੜੇ ਪੀਸਫੁਲ ਆ, ਲੰਬੇ ਸਮੇਂ ਤੋਂ ਰਹਿੰਦੇ ਆ, ਨਿਆਣੇ ਨਿੱਕੇ ਇੱਥੇ ਹੋ ਗਏ, ਉਹਨਾਂ ਨੂੰ ਸਰਕਾਰ ਕੁਛ ਨਹੀਂ ਸੀ ਕਹਿੰਦੀ। ਪਰ ਜਦੋਂ ਦੇ Trump ਆਏ ਆ, ਇਹਨਾਂ ਨੂੰ ਫੜਨਾ ਸ਼ੁਰੂ ਕਰਤਾ ਕਿ ਬਿਨਾਂ ਕਿਸੇ ਕ੍ਰਿਮੀਨਲ ਰੈਕੋਰਡ ਦੇ ਚੱਕ ਕੇ ਉਹਨਾਂ ਨੂੰ ਵਾਪਸ ਕੋਲੰਬੀਆ ਭੇਜ ਦਿੱਤਾ। ਹੁਣ ਨਿਆਣੇ ਇੱਥੇ ਤਿੰਨ ਕੁੜੀਆਂ ਉਹਨਾਂ ਦੀਆਂ ਤੜਫ ਰਹੀਆਂ, ਉਹ ਉੱਥੇ ਤੜਫ ਰਹੇ ਆ। ਜਿਹੜਾ ਬੰਦਾ ਪੈਂਤੀ ਸਾਲ ਇੱਥੇ ਰਹਿ ਲਿਆ ਹੋਵੇ ਤੇ ਕੋਲੰਬੀਆ ਵਿੱਚ ਉਹਨਾਂ ਦਾ ਤਾਂ ਹੈ ਹੀ ਕੁਛ ਨਹੀਂ, ਉਹ ਜਾਣਗੇ ਕਿੱਥੇ? ਦੂਜੀ ਗੱਲ ਇੱਥੇ ਦੀ ਆਪਣੇ ਸਿਆਟਲ ਟਕੋਮਾ ਏਅਰਪੋਰਟ ਦੀ, ਲਿਓਲਿਨ ਡਿਕਸਨ ਚੌਂਹਠ ਸਾਲਾਂ ਦੀ ਔਰਤ ਆ, ਉਹ ਪਿਛਲੇ ਪੰਜਾਹ ਸਾਲਾਂ ਤੋਂ ਇੱਥੇ ਰਹਿੰਦੀ ਹੈ ਤੇ ਗ੍ਰੀਨ ਕਾਰਡ ਆ ਉਹਦੇ ਕੋਲ। ਫਿਲੀਪੀਨ ਦੇ ਵਿੱਚ ਗਈ ਸੀ, ਜਦੋਂ ਵਾਪਸ ਆਈ ਇੱਥੇ ਟਕੋਮਾ ਏਅਰਪੋਰਟ ਦੇ ਉੱਤੇ ਵਾਸ਼ਿੰਗਟਨ ਦੇ ਵਿੱਚ ਉਹਨੂੰ ਰੋਕ ਲਿਆ। ਉੱਥੇ ਰੋਕ ਕੇ ਉਹਨੂੰ ਹੁਣ ਅੰਦਰ ਰੱਖਿਆ ਇਹਨਾਂ ਨੇ। ਪਰਮਾਨੈਂਟ ਰੈਜ਼ੀਡੈਂਟ ਆ, ਗ੍ਰੀਨ ਕਾਰਡ ਆ, ਮਤਲਬ ਉਹਦਾ ਲੀਗਲ ਸਟੇਟਸ ਆ, ਕੋਈ ਇੱਦਾਂ ਦੀ ਗੱਲਬਾਤ ਨਹੀਂ। ਉਹਨੂੰ ਏਅਰਪੋਰਟ ਦੇ ਉੱਤੇ ਰੋਕ ਲਿਆ। ਅਠਾਈ ਫਰਵਰੀ ਦੀ ਗੱਲ ਆ ਇਹ, ਅਠਾਈ ਫਰਵਰੀ ਤੋਂ ਲੈ ਲਓ ਵੀ ਅੱਜ ਮਹੀਨਾ ਹੋ ਗਿਆ, ਪੱਚੀ ਮਾਰਚ ਹੋ ਗਈ ਅੱਜ। ਉਹਨੂੰ ਕਸਟਮਸ ਜਿਹੜੇ ਕਸਟਮਸ ਐਂਡ ਬਾਰਡਰ ਪ੍ਰੋਟੈਕਸ਼ਨ ਵਾਲੇ ਆ, ਇਹਨਾਂ ਨੇ ਉੱਥੇ ਰੋਕਿਆ ਸੀਟੈਕ ਏਅਰਪੋਰਟ ਦੇ ਉੱਤੇ। ਜਦੋਂ ਫਿਲੀਪੀਨ ਦੇ ਟ੍ਰਿਪ ਤੋਂ ਵਾਪਸ ਆ ਰਹੀ ਸੀ, ਪਰਿਵਾਰ ਬਾਹਰ ਆ, ਉਹਨਾਂ ਨੂੰ ਕੁਝ ਪਤਾ ਨਹੀਂ ਲੱਗ ਰਿਹਾ ਤੇ ਨਾ ਉਹਨੂੰ ਛੱਡ ਰਹੇ ਆ ਤੇ ਹਜੇ ਤੱਕ ਪਤਾ ਕੋਈ ਨਹੀਂ ਵੀ ਬਣਨਾ ਕੀ ਆ। ਹੁਣ ਕਾਰਨ ਨਹੀਂ ਪਤਾ ਉਹਨਾਂ ਨੂੰ ਕੀ ਆ। ਹੁਣ ਲੱਗਦਾ ਇਹਨਾਂ ਨੂੰ ਇਹ ਆ ਕਿ ਇੱਕ ਐਮਬੈਜ਼ਲਮੈਂਟ ਦੋ ਹਜ਼ਾਰ ਇੱਕ ਦੇ ਵਿੱਚ ਕੋਈ ਗਬਨ ਦੀ ਕਨਵਿਕਸ਼ਨ ਹੋਈ ਸੀ, ਗਬਨ ਦੇ ਵਿੱਚ ਇਹਦੇ ਤੇ ਦੋਸ਼ ਸੀਗਾ ਜਾਂ ਦੋਸ਼ੀ ਪਾਈ ਗਈ ਸੀ।
ਤੇ ਉਹ ਉਹਨਾਂ ਨੂੰ ਇੱਕੋ ਇੱਕ ਹੁਣ ਕਾਰਨ ਲੱਗਦਾ ਵੀ ਇਸ ਕਰਕੇ ਹੋ ਸਕਦਾ ਉਹਨੂੰ ਡਿਟੇਨ ਕਰ ਲਿਆ ਹੋਵੇ। ਹੋਰ ਉਹ ਕਹਿੰਦੇ ਸਾਨੂੰ ਕਾਰਨ ਹੀ ਨਹੀਂ ਪਤਾ ਵੀ ਕਿਉਂ ਇਹਨੂੰ ਡਿਟੇਨ ਕਰਨਗੇ, ਕੋਈ ਰੀਜ਼ਨ ਹੀ ਨਹੀਂ ਪਤਾ ਲੱਗ ਰਿਹਾ। ਹੁਣ ਦੂਜੇ ਪਾਸੇ ਪਰਿਵਾਰ ਇਸ ਕਰਕੇ ਚਿੰਤਤ ਆ ਵੀ ਨੌਕਰੀ ਤੇ ਨਹੀਂ ਉਹ ਜਾ ਰਹੀ ਤੇ ਉਹਦੀ ਨੌਕਰੀ ਚਲੇ ਜਾਣੀ ਹੈ। ਕੋਈ ਉਹਦਾ ਕੋਰਟ ਹੀਅਰਿੰਗ ਨਹੀਂ ਆ ਰਹੀ, ਮਤਲਬ ਗਿਆਰਾਂ ਮਾਰਚ ਨੂੰ ਉਹਦੀ ਹੀਅਰਿੰਗ ਸੀਗੀ, ਅਗਲੀ ਕੋਰਟ ਡੇਟ ਦਾ ਪਤਾ ਹੀ ਨਹੀਂ ਜੁਲਾਈ 'ਚ ਮਿਲਣੀ ਕਿ ਕਦੋਂ ਮਿਲਣੀ ਆ। ਹੁਣ ਪਰਿਵਾਰ ਸਾਰਾ ਜਿਹੜਾ ਇਸ ਗੱਲ ਤੋਂ ਡਰਿਆ ਪਿਆ ਵੀ ਬਣਨਾ ਕੀ ਹੈ। ਦੋ ਘਟਨਾਵਾਂ ਇਹ ਹੋ ਗਈਆਂ। ਤੀਜੀ, ਕੋਲੰਬੀਆ ਯੂਨੀਵਰਸਿਟੀ ਦੇ ਵਿੱਚ ਇੱਕ ਸਟੂਡੈਂਟ ਆ ਯੂਨਸੀਓ ਚੁੰਗ। ਯੂਨਸੀਓ ਚੁੰਗ ਦੀ ਉਮਰ ਇੱਕੀ ਸਾਲ ਆ ਤੇ ਗ੍ਰੀਨ ਕਾਰਡ ਆ। ਹੁਣ ਗ੍ਰੀਨ ਕਾਰਡ ਇਹਦੇ ਕੋਲ ਆ, ਇਹਦੇ ਕੋਲੇ ਵੀ ਇਹ ਰਿਸਕ ਦੇ ਉੱਤੇ ਆ ਕਿ ਇਹਨੂੰ ਡਿਪੋਰਟ ਕੀਤਾ ਜਾ ਸਕਦਾ। ਰੀਜ਼ਨ ਇਹ ਆ ਕਿ ਇਹਨੇ ਕੈਂਪਸ ਦੇ ਵਿੱਚ ਇਜ਼ਰਾਈਲ ਦੀ ਮਿਲਟਰੀ ਐਕਸ਼ਨ ਜਿਹੜੇ ਗਾਜ਼ਾ ਦੇ ਵਿੱਚ ਸੀਗੇ, ਇਹ ਕੁੜੀ ਆ ਇਹ ਚੁੰਗ, ਇਹਨੇ ਉਹਨੂੰ ਜੁਆਇਨ ਕਰ ਲਿਆ ਤੇ ਹੁਣ ਉਹਨੂੰ ਟਾਰਗੇਟ ਕੀਤਾ ਜਾ ਰਿਹਾ ਪੋਲੀਟੀਕਲ ਕਰ ਪੋਲੀਟੀਕਲ ਰੀਜ਼ਨਸ ਕਰਕੇ। ਮਤਲਬ ਲਾਸੂਟ ਫਾਈਲ ਕਰ ਦਿੱਤਾ ਗਿਆ ਵੀ ਇਹਦੀ ਇਹਨੂੰ ਡਿਪੋਰਟ ਨਾ ਕੀਤਾ ਜਾਵੇ, ਜਿਹੜੀ ਫਸਟ ਅਮੈਂਡਮੈਂਟ ਰਾਈਟ, ਜਿਹੜੀ freedom to speech and protest ਆ, ਉਹਦੀ ਉਲੰਘਣਾ ਆ। ਉਹਦੇ ਕੋਲ ਸਟੂਡੈਂਟ ਵੀਜ਼ਾ ਨਹੀਂ, ਸਟੂਡੈਂਟ ਵੀਜ਼ਾ ਦੀ ਉਹਨੂੰ ਲੋਈ ਨਹੀਂ, ਲੋੜ ਹੀ ਨਹੀਂ ਆ। ਇਹ ਪਰਮਾਨੈਂਟ ਰੈਜ਼ੀਡੈਂਟ ਆ ਸਾਊਥ ਕੋਰੀਆ ਤੋਂ, ਇੱਥੇ ਅਮਰੀਕਾ ਦੇ ਵਿੱਚ ਜਦੋਂ ਸੱਤ ਸਾਲ ਦੀ ਸੀ ਉਦੋਂ ਦੀ ਰਹਿ ਰਹੀ ਹੈ, ਹੁਣ ਇੱਕੀਆਂ ਦੀ ਹੋ ਗਈ ਆ। ਸੋ ਉਹਨੂੰ ਸਟੂਡੈਂਟ ਵੀਜ਼ੇ ਦੀ ਲੋੜ ਹੀ ਨਹੀਂ ਹੈ। ਹੁਣ ਇਹ ਸਰਕਾਰ ਜਿਹੜੇ ਕੰਮ ਕਰ ਰਹੀ ਹੈ ਸਸਪੀਸ਼ੀਅਸ ਆ ਵੀ ਕਿਉਂਕਿ ਗ੍ਰੀਨ ਕਾਰਡ ਹੋਲਡਰ ਆ, ਪਰ ਕਿਉਂਕਿ ਉਹ ਉਲਟ ਗੱਲ ਕਰ ਰਹੀ ਆ, ਸਰਕਾਰ ਜਿਹਨੂੰ ਪਸੰਦ ਨਹੀਂ ਕਰਦੀ ਉਹਨੂੰ ਉਹ ਗੈਰ ਕਾਨੂੰਨੀ ਕਰ ਦੇਣਗੇ ਜਾਂ ਉੱਦਾਂ ਦਾ ਕੋਈ ਐਕਟ ਲਾ ਕੇ ਉਹਨੂੰ ਵਾਪਸ ਭੇਜਿਆ ਜਾ ਸਕਦਾ। ਔਰ ਲਗਾਤਾਰ ਇੱਦਾਂ ਦੀਆਂ ਰੇਡਸ ਹੋ ਰਹੀਆਂ, ਉਹਦੇ ਘਰ ਦੇ ਵਿੱਚ ਹੋ ਰਹੀਆਂ, ਲੱਭਣ ਦਾ ਵੀ ਕੋਈ ਕਾਗਜ਼ ਪੱਤਰ ਜਾਂ ਇਹਦੇ ਨਾਲ ਸੰਬੰਧਿਤ ਕੁਝ ਇੱਦਾਂ ਦਾ ਜਿਹੜਾ ਮਿਲ ਜਾਵੇ। ਇਹ ਇਸ ਵੇਲੇ ਪਹਿਲਾਂ ਆਪਾਂ ਜਾਣਦੇ ਹਾਂ ਕਿ ਇਹਦੇ ਵਰਗਾ ਕੇਸ ਮੁਹੰਮਦ ਖਾਲਲ ਦਾ ਵੀ ਹੋ ਚੁੱਕਾ ਆ, ਜਿਹੜਾ ਹਮਾਸ ਦੇ ਹੱਕ ਵਿੱਚ ਸੀਗਾ ਤੇ ਉਹਦੀ ਡਿਪੋਰਟੇਸ਼ਨ ਵੀ ਉਹ ਕੇਸ ਕਰਕੇ ਰੋਕੀ ਗਈ ਸੀ। ਸੋ ਗ੍ਰੀਨ ਕਾਰਡ ਵਾਲਿਆਂ ਤੇ ਵੀ ਤਲਵਾਰ ਇਸ ਵੇਲੇ ਲਟਕ ਰਹੀ ਹੈ। ਜੇ ਲੱਗਦਾ ਸਰਕਾਰ ਨੂੰ ਵੀ ਇਹ ਸੈੱਟ ਨਹੀਂ ਕੰਮ ਕਰ ਰਹੇ ਜਾਂ ਸਰਕਾਰ ਦੇ ਉਲਟਾ ਜਾਂ ਕਿਸੇ ਰੀਜ਼ਨ ਕਰਕੇ ਚੱਕ ਚੱਕ ਕੇ ਬਾਹਰ ਭੇਜੇ ਜਾ ਰਹੇ ਆ। ਅਗਲੀ ਗੱਲਬਾਤ ਰਾਸ਼ਟਰਪਤੀ ਟਰੰਪ ਦੇ ਵਕੀਲਾਂ ਦੇ ਆਪਸ 'ਚ ਆ। ਜਦੋਂ ਦੇ ਰਾਸ਼ਟਰਪਤੀ ਟਰੰਪ ਆਏ, ਆਪਾਂ ਨੂੰ ਪਤਾ ਇੱਕ ਗੱਲ ਬੜੀ ਸਿੱਧੀ ਹੋਈ ਆ ਕਿ ਉਹਨਾਂ ਨੇ ਐਲਾਨ ਕੀਤੇ ਪਹਿਲੇ ਦਿਨ ਤੋਂ ਹੀ, ਜਿਹੜੇ ਜਿਹੜੇ ਕਾਰਜਕਾਰੀ ਆਦੇਸ਼, ਐਗਜ਼ੀਕਿਊਟਿਵ ਆਰਡਰਸ ਉਹਨਾਂ ਨੇ ਜਾਰੀ ਕਰਨੇ ਸ਼ੁਰੂ ਕਰਤੇ, ਆਹ ਕਰ ਦਿਓ, ਆਹ ਕਰ ਦਿਓ, ਆਹ ਕਰ ਦਿਓ। ਇੱਕ ਇੱਕ ਕਰਕੇ ਉਹਨਾਂ ਸਾਰਿਆਂ ਦੇ ਉੱਤੇ ਰੋਕ ਲੱਗੀ ਗਈ। ਉਹਨਾਂ ਨੇ ਕਿਹਾ ਜਿਹੜਾ ਅਮਰੀਕਾ ਦੇ ਵਿੱਚ ਜਿਹਦੇ ਮਾਪੇ ਪੱਕੇ ਨਹੀਂ ਹੈ, ਜਿਹੜਾ ਉਹਨਾਂ ਦੇ ਨਿਆਣਾ ਹੁੰਦਾ ਉਹਨੂੰ ਬਰਥ ਰਾਈਟ ਸਿਟੀਜ਼ਨਸ਼ਿਪ ਕੈਂਸਲ ਕਰ ਦਿਓ, ਉਹਨੂੰ ਅਸੀਂ ਸਿਟੀਜ਼ਨ ਨਹੀਂ ਬਣਾਉਣਾ। ਇਹਨਾਂ ਨੇ ਐਲਾਨ ਕੀਤਾ, ਕੇਸ ਕਰਤਾ, ਜੱਜ ਦਾ ਹੁਕਮ ਆ ਗਿਆ ਇਹਨੂੰ ਰੋਕ ਦਿਓ। ਮਤਲਬ ਇੱਦਾਂ ਦੇ ਪੰਦਰਾਂ ਵੀਹ ਮਾਮਲੇ ਘੱਟੋ ਘੱਟ ਹੁਣ ਤੱਕ ਜਿਹੜੇ ਇਹਨਾਂ ਦੇ ਆਦੇਸ਼ ਸੀਗੇ, ਚਾਹੇ ਉਹ ਕਿੰਨੇ ਸੀਗੇ ਆਹ ਡੈਪੂਟੇਸ਼ਨ ਵਾਲੇ ਮਾਮਲੇ, ਦੂਜੇ ਤੀਜੇ, ਸਾਰਿਆਂ ਦੇ ਉੱਤੇ ਇੱਕ ਇੱਕ ਕਰਕੇ ਜਿਹੜੀ ਰੋਕ ਲੱਗ ਗਈ। ਹੁਣ ਰੌਲਾ ਇਹ ਆ ਵੀ ਉਹ ਰੋਕ ਲਾਈ ਕਿਹਨੇ?
ਜੱਜਸ ਨੇ, ਜੱਜਸ ਦੇ ਨਾਲ ਇਹਨਾਂ ਦਾ ਰੌਲਾ ਚੱਲ ਰਿਹਾ ਮਤਲਬ ਸਿੱਧਾ। ਪਰ ਉਹ ਕੇਸ ਕਿਹਨੇ ਕੀਤਾ? ਜੇ ਇਹਨਾਂ ਨੇ ਕਿਹਾ ਕਿ ਆਹ ਜਿਹੜਾ ਸਟੂਡੈਂਟ ਆ, ਇਹਨੂੰ ਵਾਪਸ ਭੇਜ ਦਿਓ ਕਿਉਂਕਿ ਇਹ ਸਰਕਾਰ ਦੇ ਉਲਟ ਬੋਲ ਰਿਹਾ ਜਾਂ ਇਹ ਉਲੰਘਣਾ ਕਰ ਰਿਹਾ, ਉਹਦੀ ਉਹਦੇ ਉਹਨੂੰ ਉਹਦੇ ਹੱਕ 'ਚ ਕੇਸ ਕਿਹਨੇ ਕੀਤਾ? ਵਕੀਲਾਂ ਨੇ। ਹੁਣ ਜਿਹੜੇ ਵਕੀਲ ਨੇ, ਵੱਡੀਆਂ ਲਾ ਫਰਮਾਂ ਨੇ, ਰਾਸ਼ਟਰਪਤੀ Trump ਨੇ ਟਾਰਗੇਟ ਕਰਤੀਆਂ ਵੀ ਆ ਜਿਹੜੇ ਜਿਹੜੇ ਐਦਾਂ ਕਰਦੇ ਆ, ਇਹਨਾਂ ਨੂੰ ਸਰਕਾਰੀ ਬਿਲਡਿੰਗਸ ਦੇ ਵਿੱਚ ਵੜਨ ਦੀ ਆਗਿਆ ਨਾ ਦਿਓ, ਇਹਨਾਂ ਨੂੰ ਬੈਨ ਕਰ ਦਿਓ, ਬੰਦ ਕਰ ਦਿਓ ਇਹਨਾਂ ਨੂੰ। ਹੁਣ ਵਕੀਲ ਡਰ ਗਏ ਆ। ਜਿਹੜੇ ਵਕੀਲ ਨੇ, ਵੱਡੀਆਂ ਲਾ ਫਰਮਸ ਨੇ, ਉਹ ਡਰੇ ਪਏ ਨੇ ਵੀ ਸਾਨੂੰ ਭਾਈ ਕੱਲ੍ਹ ਨੂੰ ਸਰਕਾਰ ਨੇ ਕੋਈ ਕੰਮ ਕਾਰ ਮਿਲਣਾ, ਸੌ ਉਹਨਾਂ ਦੇ ਕੰਟਰੈਕਟ, ਸੌ ਉਹਨਾਂ ਦੀ ਗੱਲਬਾਤ, ਸਾਰਾ ਕੁਝ ਜਾਂਦਾ ਲੱਗੂਗਾ। ਉਹਨਾਂ ਨੇ ਇਹ ਕੇਸ ਲੈਣੇ ਮਨਾ ਕਰਤੇ ਵੀ ਅਸੀਂ Trump ਦੇ ਖਿਲਾਫ ਕੋਈ ਵੀ ਜਿਹੜਾ ਲਾ ਸੂਟ ਜਾਂ ਕੁਝ ਵੀ ਅਸੀਂ ਫਾਈਲ ਨਹੀਂ ਕਰਦੇ, ਜੇ ਕੋਈ ਹੋਰ ਕਰਦਾ ਤਾਂ ਕਰ ਲਵੇ। ਹੁਣ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਨੂੰ ਅਦਾਲਤ 'ਚ ਚੱਲ ਜੱਜ ਤੇ ਫਿਰ ਫੈਸਲਾ ਦੇਣਗੇ ਨਾ, ਜੇ ਵਕੀਲ ਕੇਸ ਕਰਨਗੇ। ਵਕੀਲ ਹੀ ਪਿੱਛੇ ਹੋਣ ਲੱਗ ਪਏ, ਉਹ ਡਰ ਗਏ ਆ। ਬਹੁਤ ਸਾਰੇ ਵਕੀਲ, ਲਾ ਫਰਮਾਂ ਇਸ ਵੇਲੇ ਡਰੇ ਨੇ ਇਸ ਗੱਲ ਤੋਂ ਜਿਹੜੇ Trump ਦੇ ਵਿਰੋਧ ਵਿੱਚ ਨੇ, ਕਿਉਂਕਿ ਉਹਨਾਂ ਨੂੰ ਲੱਗਦਾ ਕਿ ਉਹਨਾਂ ਦੇ ਕਲਾਇੰਟ ਜਾਂਦੇ ਲੱਗਣਗੇ ਤੇ ਜਿਹੜੀ ਉਹਨਾਂ ਨੂੰ ਕੁਛ ਇਹਦਾ ਨੁਕਸਾਨ ਵੀ ਹੋ ਸਕਦਾ। ਵੱਡੀਆਂ ਲਾ ਫਰਮਾਂ ਬੈਕ ਆਊਟ ਕਰ ਰਹੀਆਂ। ਵੱਡੀਆਂ ਲਾ ਫਰਮ ਜਿਹੜੀਆਂ ਜਿਹੜੇ ਆਮ ਤੌਰ ਦੇ ਉੱਤੇ ਜਿਹੜੇ ਛੋਟੇ ਨਾਨ ਪ੍ਰੋਫਿਟਸ ਜਾਂ ਸਾਬਕਾ ਸਰਕਾਰ ਦੇ ਮੁਲਾਜ਼ਮ ਹੁੰਦੇ ਆ, ਉਹਨਾਂ ਦੀ ਮਦਦ ਕਰਦੇ ਹੁੰਦੇ, ਉਹ ਕਹਿੰਦੇ ਅਸੀਂ ਆਪਣਾ ਬਿਜ਼ਨਸ ਗੁਆਚਣ ਦੇ ਥੋੜ੍ਹਾ ਡਰੇ ਆ, ਅਸੀਂ ਨਹੀਂ ਕਰ ਰਹੇ। Trump ਆਪਣੇ ਐਗਜ਼ੀਕਿਊਟਿਵ ਆਰਡਰਸ ਯੂਜ਼ ਕਰ ਰਹੇ। ਇਹਨਾਂ ਲਾ ਫਰਮਸ ਨੂੰ ਉਹਨਾਂ ਨੇ ਗਵਰਨਮੈਂਟ ਬਿਲਡਿੰਗਸ ਦੇ ਵਿੱਚ ਦਾਖਲ ਹੋਣ ਤੋਂ ਰੋਕ ਦਿੱਤਾ ਤੇ ਨਾ ਇਹਨਾਂ ਦੇ ਨਾਲ ਉਹ ਕਹਿੰਦੇ ਅਸੀਂ ਕੋਈ ਬਿਜ਼ਨਸ ਕਰਨਾ, ਤੇ ਹੁਣ ਉਹ ਕਿਉਂ ਰਿਸਕ ਲੈਣਗੇ? ਜਿਹੜੇ ਜਿਹੜੇ ਮਤਲਬ ਜਿਹੜੇ ਮੰਨ ਲਓ ਕਿਸੇ ਨੇ ਵਕੀਲ ਨੇ ਲੈ ਵੀ ਲਿਆ ਵੀ ਠੀਕ ਆ, ਅਸੀਂ ਸਰਕਾਰ ਦੇ ਖਿਲਾਫ ਕੇਸ ਕਰਦੇ ਹਾਂ, ਉਹ ਇੱਕ ਇੱਕ ਕਰਕੇ ਛੱਡਣ ਲੱਗ ਪਏ ਵੀ ਅਸੀਂ ਜੀ ਇਹ ਤੋਂ ਪਾਸੇ ਹਟ ਰਹੇ ਹਾਂ। ਰੀਜ਼ਨ ਉਹਦਾ ਦੱਸ ਰਿਹਾ ਕਿ ਕਨਫਲਿਕਟ ਆਫ ਇੰਟਰਸਟ ਆ, ਸਾਡੇ ਜਿਹੜੇ ਹਿੱਤ ਆਪਸ 'ਚ ਟਕਰਾ ਰਹੇ ਆ, ਇਸ ਕਰਕੇ ਅਸੀਂ ਛੱਡ ਰਹੇ ਹਾਂ। ਸੋ ਇਹ ਸਾਰੇ ਕੁਝ ਦਾ ਜਸਟਿਸ ਸਿਸਟਮ ਦੇ ਉੱਤੇ ਅਸਰ ਪੈ ਰਿਹਾ। ਜਿਹੜੇ ਕਾਨੂੰਨੀ ਮਾਹਰ ਨੇ, ਉਹ ਇਸ ਵੇਲੇ ਇਹ ਕਹਿੰਦੇ ਆ ਕਿ ਇਹਦੇ ਨਾਲ ਲੋਕਾਂ ਦੇ ਹੱਕਾਂ ਦੀ ਗੱਲ ਜਾਂ ਜਿਹੜੀ ਕਾਨੂੰਨੀ ਤੌਰ ਤੇ ਉਹਨਾਂ ਦੀ ਰਿਪਰੈਜ਼ੈਂਟੇਸ਼ਨ ਉਹ ਜਾਂਦੀ ਲੱਗੂਗੀ। ਜਿਹੜੇ ਫੈਡਰਲ ਜੱਜ ਨੇ, ਟੈਂਪਰੇਰੀਲੀ ਉਹਨਾਂ ਨੇ ਜਿਹੜੇ Trump ਦੇ ਆਰਡਰ ਆ ਉਹਨਾਂ ਨੂੰ ਰੋਕਿਆ ਵੀ ਆ ਤੇ ਵਾਰਨਿੰਗ ਵੀ ਦਿੱਤੀ ਆ ਵੀ ਇਹ ਗੈਰ ਕਾਨੂੰਨੀ ਚੀਜ਼ ਆ, ਪਰ ਜਿਹੜੇ Trump ਉਹਨਾਂ ਨੇ ਉਸ ਕੇਸ ਤੋਂ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਹੁਣ ਜਿਹੜੀ ਇਹ ਸਾਰੀ ਗੱਲਬਾਤ ਚੱਲ ਰਹੀ ਆ, ਉਹਦੇ ਵਿੱਚ ਜਿਹੜੀ ਇਹ ਜਿੰਨੇ ਵੀ ਕੇਸ ਫਾਈਲ ਕੀਤੇ ਜਾ ਰਹੇ ਆ, ਉਹਨਾਂ ਦਾ ਕੋਈ ਨਾ ਕੋਈ ਜਿਹੜਾ ਇਹ ਫੈਸਲਾ ਆ ਤੇ ਉਹਦੀਆਂ ਅਗਲੀਆਂ ਗੱਲਾਂ ਬਾਤਾਂ ਸਾਹਮਣੇ ਆ ਰਹੀਆਂ। ਪਰ ਵਕੀਲ ਡਰੇ ਆ, ਇਹਨਾਂ ਦੇ ਉੱਤੇ ਜਿਹੜੇ ਪ੍ਰੈਸ਼ਰ ਆ, ਲਾ ਫਰਮ ਦੇ ਲਾ ਫਰਮਾਂ ਦੇ ਉੱਤੇ ਵੀ ਪ੍ਰੈਸ਼ਰ ਆ। ਕੁਛ ਲਾ ਫਰਮ ਜਿਵੇਂ ਪੌਲ ਵਾਈਸ ਆ, ਉਹ ਬੈਕ ਡਾਊਨ ਕਰ ਗਿਆ ਕਈ ਡੀਲਸ ਜਿਹੜੀਆਂ, ਮਤਲਬ ਕਿ Trump ਦੇ ਨਾਲ ਕੋਈ ਟਰਬਲ ਨਾ ਹੋਵੇ, ਇਸ ਗੱਲ ਤੋਂ ਬਚਣ ਦੇ ਲਈ ਉਹ ਪਿੱਛੇ ਆ ਰਹੇ ਆ। ਤੇ ਐਕਸਪਰਟ ਇਹਨੂੰ ਵੀ ਕਹਿ ਰਹੇ ਵੀ ਗੱਲ ਖਤਰਨਾਕ ਹੈ, ਜੇ ਸਰਕਾਰ ਦੇ ਖਿਲਾਫ ਬੋਲੂਗਾ ਹੀ ਨਹੀਂ ਕੋਈ ਤੇ ਕੀ ਹੋਊਗਾ। ਅਗਲੀ ਦੋਸਤੋ, ਇੱਕ D N A testing firm bankruptcy file ਕਰ ਰਹੀ ਆ। ਇਹ twenty three and ਮੀ ਇੱਕ ਕੰਪਨੀ ਦਾ ਨਾਂ ਹੈ ਜਿਹੜੀ ਡੀਐਨਏ ਟੈਸਟ ਕਰਦੀ ਹੈ। twenty three and ਮੀ ਜਿਹੜੀ ਇਹਨਾਂ ਨੇ ਬੈਂਕਰਪਸੀ ਕਿਹਾ ਹੈ ਤੇ ਪਲਾਨ ਕਰ ਰਹੇ ਹੁਣ ਕਿ ਆਪਣੇ ਸਾਰੇ ਐਸੈਟ ਵੇਚ ਰਹੇ ਆ। ਆਮ ਤੌਰ ਦੇ ਉੱਤੇ ਕੰਪਨੀਆਂ ਕੋਲੇ ਜਦੋਂ ਘਾਟੇ 'ਚ ਰਹਿੰਦੀਆਂ, ਕੋਈ ਫਾਇਦਾ ਨਹੀਂ ਹੁੰਦਾ, ਉਹ ਬੈਂਕਰਪਟ ਹੋ ਜਾਂਦੀਆਂ, ਫਾਈਲ ਕਰ ਦਿੰਦੀਆਂ, ਇਹ ਇਹ ਗੱਲ ਆਮ ਹੀ ਆ। ਪਰ ਇਸ ਮਾਮਲੇ ਦੇ ਵਿੱਚ ਇਹ ਗੱਲ ਥੋੜ੍ਹੀ ਜਿਹੀ ਵੱਡੀ ਹੈ ਕਿਉਂਕਿ ਆਪਣੇ ਐਸੈਟ ਵੇਚ ਰਹੇ ਆ। ਐਸੈਟ ਕੀ ਆ? ਡੀਐਨਏ ਦਾ ਡਾਟਾ। ਇਹ twenty three and me company, twenty three chromosome, ਜਿਹੜਾ ਹਿਊਮਨ ਬਾਡੀ ਹੈ ਇਹਦੇ ਵਿੱਚ ਜਿਹੜੇ ਸੈੱਲ ਹੁੰਦੇ ਆ ਨਾ, ਸੈੱਲ ਦੇ ਅੰਦਰ ਨਿਊਕਲੀਅਸ ਹੁੰਦਾ, ਉਹਦੇ ਅੰਦਰ ਕ੍ਰੋਮੋਸੋਮ ਹੁੰਦੇ ਆ। ਉਹ ਜਿਹੜੇ ਕ੍ਰੋਮੋਸੋਮ ਨੇ ਉਹ ਤੇਈ ਜੋੜੇ ਹੁੰਦੇ ਆ ਤੇ ਤੇਈ ਪੇਅਰ ਹੁੰਦੇ ਆ ਉਹਦੇ। ਉਹਨਾਂ ਕ੍ਰੋਮੋਸੋਮਸ ਦੇ ਉੱਤੇ ਜੀਨ ਪਏ ਹੁੰਦੇ ਆ ਜਿਹਦੇ ਜੈਨੇਟਿਕ ਇਨਫੋਰਮੇਸ਼ਨ ਹੁੰਦੀ ਆ। ਜਿਹੜੇ ਬੰਦੇ ਦੇ ਗੁਣ ਆ, ਉਹਦਾ ਕੱਦ ਕਿੰਨਾ ਹੋਣਾ, ਉਹਦਾ ਰੰਗ ਕਿੱਦਾਂ ਦਾ ਹੋਣਾ, ਉਹਦੇ ਵਾਲ ਕਿੱਦਾਂ ਦੇ ਹੋਣੇ ਜਾਂ ਉਹਦਾ ਕਈ ਵਾਰੀ ਬਿਮਾਰੀਆਂ, ਉਹ ਸਾਰਾ ਕੋਡਿੰਗ ਉਹ ਜੀਨਸ ਦੇ ਵਿੱਚ ਪਈ ਹੁੰਦੀ, ਤੇਈ ਜੋੜੇ ਕ੍ਰੋਮੋਸੋਮ। ਤੇ ਉੱਥੋਂ ਇਸ ਕੰਪਨੀ ਨੇ ਆਪਣਾ ਨਾਂ ਰੱਖਿਆ twenty three and ਮੀ, ਮਤਲਬ ਤੇਈ ਉਹ ਕ੍ਰੋਮੋਸੋਮ ਤੇ ਮੀ ਦਾ ਮਤਲਬ ਹੈ ਮੇਰੇ। ਹੁਣ ਉਹ ਜਿੰਨੇ ਲੋਕਾਂ ਨੇ ਆਪਣਾ ਡੀਐਨਏ ਟੈਸਟ ਕਰਾਇਆ, ਉਹਨਾਂ ਦਾ ਡਾਟਾ ਇਹਨਾਂ ਕੋਲ ਆ ਤੇ ਇਹ ਬੈਂਕਰਪਟ ਹੋਣ ਤੋਂ ਪਹਿਲਾਂ ਉਹ ਵੇਚਣ ਲੱਗੇ ਆ ਵੀ ਅਸੀਂ ਵੇਚ ਦੇਣਾ ਜੀ, ਤੁਹਾਡਾ ਡਾਟਾ ਵੀ ਵਿਕ ਜਾਣਾ, ਕਿਉਂਕਿ ਡਾਟਾ ਹੀ ਸਭ ਤੋਂ ਇੰਪੋਰਟੈਂਟ ਅੱਜ। ਕਿਹੜਾ ਬੰਦਾ, ਉਹਦੇ ਉਹਦਾ ਉਹਦਾ ਡੀਐਨਏ ਕੀ ਹੈ, ਤੇ ਬਹੁਤ ਮਹੱਤਵਪੂਰਨ ਚੀਜ਼ ਆ ਜਦੋਂ ਕਿਸੇ ਦੇ ਕੋਲ ਆ ਜਾਂਦੀ ਹੈ। ਉਹਦੇ ਤੋਂ ਫਿਰ ਸਟੱਡੀਜ਼ ਕਰਦੇ ਆ ਇਹ ਅੱਗਿਓਂ, ਇਹ ਇਦਾਂ ਦਾ ਸੀ, ਆਹ ਸੀ, ਫਿਰ ਉਹਦੀਆਂ ਹੋਰ ਕਿੰਨੀਆਂ ਚੀਜ਼ਾਂ ਜੋੜ ਕੇ। ਹੁਣ ਕੈਲੀਫੋਰਨੀਆ ਦੇ ਅਟਾਰਨੀ ਜਨਰਲ ਨੇ ਇਹ ਚੇਤਾਵਨੀ ਦਿੱਤੀ ਆ ਕਿ ਲੋਕਾਂ ਨੂੰ ਆਪਣਾ ਡਾਟਾ ਉੱਥੋਂ ਡਿਲੀਟ ਕਰ ਦੇਣਾ ਚਾਹੀਦਾ। ਕੰਪਨੀ ਦੀ ਵੈਬਸਾਈਟ ਤੋਂ ਇਹ ਵੇਚਿਆ ਜਾ ਸਕਦਾ। ਜੇ twenty three and ਮੀ ਵਿਕ ਜਾਂਦੀ ਹੈ ਤੇ ਤੁਹਾਡਾ ਜੈਨੇਟਿਕ ਡਾਟਾ ਨਾਲ ਹੀ ਵਿਕ ਜਾਊਗਾ ਤੇ ਜਿਹੜਾ ਨਵਾਂ ਮਾਲਕ ਆ ਉਹ ਫਿਰ ਉਹਨੂੰ ਕਿਸੇ ਤਰੀਕੇ ਦੇ ਨਾਲ ਵੀ ਵਰਤ ਸਕਦਾ ਆ। ਹਾਲਾਂਕਿ ਇਹਦਾ ਕੋਈ ਸਿੱਧਾ ਵਿਅਕਤੀ ਨੂੰ ਨੁਕਸਾਨ ਨਹੀਂ ਹੋ ਸਕਦਾ। ਜੇ ਸਾਡਾ ਡੀਐਨਏ ਕਿਸੇ ਦੇ ਕੋਲ ਚਲੇ ਵੀ ਜਾਵੇ, ਉਹਦਾ ਡਾਟਾ ਵੀ ਇਸ ਬੰਦੇ ਦੇ ਅੰਦਰ ਕੀ ਇਸ ਕਿਸਮ ਦਾ, ਉਹਦੇ ਨਾਲ ਹੋਣਾ ਕੁਛ ਨਹੀਂ, ਪਰ ਫਿਰ ਵੀ ਉਹਦੀ ਇੱਕ ਇੱਕ ਜਿਹੜਾ ਉਹਦਾ ਮਤਲਬ ਪੂਲ ਆ, ਉਹਦੇ ਵਿੱਚੋਂ ਤੁਹਾਡੀ ਇੱਕ ਬਹੁਤ ਇਨਫੋਰਮੇਸ਼ਨ ਆ ਜਿਹੜੀ ਕਿਤੇ ਕਿਸੇ ਕੰਮ ਦੇ ਲਈ ਵੀ ਤੁਹਾਡੀ ਮਰਜ਼ੀ ਤੋਂ ਬਿਨਾਂ ਵਰਤੀ ਜਾ ਸਕਦੀ ਆ। ਪਹਿਲਾਂ ਡਾਟਾ ਬਰੀਚ ਹੋ ਚੁੱਕੀ ਆ, ਤੇਈ ਦੇ ਵਿੱਚ ਡਾਟਾ ਚੋਰੀ ਹੋ ਗਿਆ ਸੀ। ਹੁਣ ਜਦੋਂ ਲੋਕਾਂ ਨੂੰ ਪਤਾ ਲੱਗਿਆ ਕਿ ਸਾਡੀ ਡੀਐਨਏ ਦੀ ਜਿਹੜੀ ਇਨਫੋਰਮੇਸ਼ਨ ਆ ਉਹ ਗਾਂਹ ਵੇਚੀ ਜਾ ਸਕਦੀ ਆ, ਲੋਕਾਂ ਨੇ ਇੱਕਦਮ ਉਹ ਵੈਬਸਾਈਟ ਦੇ ਉੱਤੇ ਆਪਸ਼ਨ ਆ twenty three and ਮੀ ਦੇ ਉੱਤੇ ਕਿ ਉਹਦੇ ਉੱਤੇ ਜਾ ਕੇ ਤੁਸੀਂ ਆਪਣਾ ਡਿਲੀਟ ਕਰ ਸਕਦੇ ਵੀ ਮੇਰੀ ਜਿੰਨੀ ਜਾਣਕਾਰੀ ਉਹ ਡਿਲੀਟ ਕਰ ਦਿਓ। ਹੁਣ ਇੱਕਦਮ ਲੋਕ ਉੱਥੇ ਡਿਲੀਟ ਕਰਨ ਚਲੇ ਗਏ, ਵੈਬਸਾਈਟ ਜਿਹੜੀ ਆ ਉਹ ਕ੍ਰੈਸ਼ ਹੋ ਗਈ। ਹਾਲਾਂਕਿ ਬਾਅਦ ਦੇ ਵਿੱਚ ਉਹ ਜਿਹੜੀ ਉਹਨਾਂ ਨੇ ਉਹਨੂੰ ਕਰ ਲਿਆ ਦੁਬਾਰਾ। ਜਿਹੜੀ ਐਨ ਵੈਜਸਕੀ ਇਹਦੀ ਇਹਦੀ ਸੀਈਓ ਆ, ਉਹ ਸਟੈਪ ਡਾਊਨ ਕਰ ਰਹੀ ਆ, ਪਰ ਬੋਰਡ ਦੇ ਉੱਤੇ ਹੈਗੀ ਆ ਤੇ ਪਰ ਉਹ ਇਸ ਕੰਪਨੀ ਨੂੰ ਖਰੀਦਣ ਦੀ ਵੀ ਕੋਸ਼ਿਸ਼ ਕਰੂਗੀ twenty three and ਮੀ ਨੂੰ। ਸੋ ਪ੍ਰਾਈਵੇਸੀ ਲਾ ਕੈਲੀਫੋਰਨੀਆ ਦੇ ਵਿੱਚ ਜਾਂ ਇਦਾਂ ਦੇ ਬਾਕੀ ਸਟੇਟਾਂ ਦੇ ਵਿੱਚ ਵੀ ਹੈਗੇ ਆ, ਉਹ ਵਿਅਕਤੀ ਨੂੰ ਰਾਈਟ ਦਿੰਦਾ ਆ ਕਿ ਉਹ ਆਪਣੇ ਡਾਟੇ ਨੂੰ ਉੱਥੋਂ ਡਿਸਟਰੋਏ ਕਰ ਦੇਵੇ ਤੇ ਉਹਨੂੰ ਮਤਲਬ ਇਸ ਤਰੀਕੇ ਨਾਲ ਕਰ ਲਵੇ। ਸੋ ਡੀਐਨਏ ਦੇ ਨਾਲ ਤੁਹਾਡੀ ਪਰਸਨਲ ਇਨਫੋਰਮੇਸ਼ਨ, ਤੁਹਾਡੇ ਹੈਲਥ ਰਿਸਕ, ਤੁਹਾਡੇ ਫੈਮਿਲੀ ਦੇ ਸੀਕ੍ਰੇਟ, ਇਹ ਸਾਰਾ ਕੁਛ ਆ ਜੇ ਕਿਤੇ ਗਲਤ ਹੱਥਾਂ ਦੇ ਵਿੱਚ ਚਲੇ ਜਾਵੇ, ਮੰਨ ਲਓ ਇੰਸ਼ੋਰੈਂਸ ਕੰਪਨੀ ਕੋਲ ਹੀ ਤੁਹਾਡਾ ਡਾਟਾ ਚਲੇ ਜਾਵੇ, ਤੇ ਤੁਹਾਡਾ ਸਾਰਾ ਕੁਝ ਗੜਬੜ ਕਰ ਸਕਦੇ, ਤੁਹਾਡਾ ਸਾਰਾ ਕੁਝ ਉਹਨਾਂ ਨੂੰ ਪਹਿਲਾਂ ਪਤਾ ਲੱਗ ਸਕਦਾ ਆ। ਸੋ ਐਕਸਪਰਟ ਐਕਸਪਰਟ ਜਿਹੜੇ ਨੇ ਉਹ ਇਸ ਵੇਲੇ ਰੈਕਮੈਂਡ ਕਰ ਰਹੇ ਆ ਕਿ ਇਹਨੂੰ ਕਿਸੇ ਨਾ ਕਿਸੇ ਤਰ੍ਹਾਂ ਡਿਲੀਟ ਕਰ ਦਿੱਤਾ ਜਾਵੇ। ਅਗਲੀ ਗੱਲ ਬਾਤ ਦੋਸਤੋ ਗੈਸ ਟੈਕਸ ਬਾਰੇ ਆ। ਕੈਲੀਫੋਰਨੀਆ ਦੇ ਵਿੱਚ ਹੁਣ ਗੈਸ ਟੈਕਸ, ਗੈਸ ਟੈਕਸ ਦਾ ਮਤਲਬ ਕੀ ਆ? ਜਿਹੜਾ Road Tax ਆ ਇੱਕ ਤਰੀਕੇ ਦੇ ਨਾਲ, ਜਿਹੜੀ ਵੀ ਕਾਰ ਜਾਂ ਗੱਡੀ ਸੜਕ ਦੇ ਉੱਤੇ ਚੱਲਦੀ ਆ, ਉਹ ਸੜਕ ਤੋੜਦੀ ਆ, ਸੜਕ ਨਵੀਂ ਬਣਦੀ, ਉਹਦਾ ਇੱਕ ਟੈਕਸ ਆ ਜਿਹਨੂੰ Road Tax ਕਹਿੰਦੇ ਆ। ਉਹ ਟੈਕਸ ਇੱਦਾਂ ਨਹੀਂ ਲੋਕਾਂ ਤੋਂ ਵਸੂਲਿਆ ਜਾਂਦਾ। ਜਿਹੜੀ ਗੈਸ ਆਪਾਂ ਕਾਰ 'ਚ ਪਾਉਂਦੇ, ਉਸ ਗੈਸ ਦੀ ਕੀਮਤ ਦੇ ਵਿੱਚ ਹੀ ਉਹ Road Tax ਜਾਂ ਗੈਸ ਗੈਸ ਟੈਕਸ ਜਿਹੜਾ ਪਾ ਲਿਆ ਜਾਂਦਾ ਤੇ ਇਹਦੇ ਨਾਲ ਹੀ ਫਿਰ ਸੜਕਾਂ ਜਿਹੜੀਆਂ ਉਹਨਾਂ ਦੀ ਮੁਰੰਮਤ ਕੀਤੀ ਜਾਂਦੀ ਆ। ਹੁਣ ਕਾਰਾਂ ਤੇ ਹੋ ਗਈਆਂ ਇਲੈਕਟ੍ਰਿਕ, ਇਲੈਕਟ੍ਰਿਕ ਕਾਰਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧ ਗਈ ਕੈਲੀਫੋਰਨੀਆ ਦੀ, ਇਕੱਲੀ ਇਹ ਗੱਲ ਕੀਤੀ ਜਾ ਰਹੀ ਹੈ। ਕੈਲੀਫੋਰਨੀਆ ਦੇ ਵਿੱਚ ਗੈਸ ਸਟੇਸ਼ਨ ਘੱਟ ਆ, ਜਿਹੜੇ ਇਹ ਚਾਰਜਿੰਗ ਸਟੇਸ਼ਨ ਜਿਹੜੇ ਨੇ ਉਹ ਜ਼ਿਆਦਾ ਨੇ। ਹੁਣ ਇੱਥੇ ਤੱਕ ਹਾਲਤ ਹੋ ਗਈ ਆ। ਹੁਣ ਜਿਹੜਾ ਬੰਦਾ ਗੈਸ ਪਾਉਂਦਾ ਹੀ ਨਹੀਂ, ਸੜਕ ਤੇ ਉਹ ਵੀ ਤੋੜ ਰਿਹਾ, ਉਹਦੇ ਕੋਲੋਂ ਟੈਕਸ ਕਿੱਦਾਂ ਲਿਆ ਜਾਵੇ? ਉਹਦੇ ਲਈ ਫਿਰ ਇੱਕ ਇਹਨਾਂ ਨੇ ਪਿਛਲੇ ਦਸ ਸਾਲ ਪਹਿਲਾਂ ਇੱਕ ਸਕੀਮ ਲਿਆਂਦੀ ਸੀ। ਉਹ ਸਕੀਮ ਸੀਗੀ ਕਿ ਜਿਹੜਾ ਪਰ ਮਾਈਲ ਜਿੰਨੀ ਗੱਡੀ ਚੱਲਦੀ ਆ ਉਹਦੇ ਹਿਸਾਬ ਨਾਲ ਟੈਕਸ ਲੈ ਲਓ, ਗੈਸ ਚੋਂ ਕੱਢ ਦਿਓ ਉਹਨੂੰ। ਦੋ ਹਜ਼ਾਰ ਚੌਦਾਂ ਦੇ ਵਿੱਚ ਇੱਕ ਇਹਨਾਂ ਨੇ ਤਜਰਬਾ ਸ਼ੁਰੂ ਕੀਤਾ ਸੀ, ਐਸ ਬੀ ਇੱਕ ਜ਼ੀਰੋ ਸੱਤ ਸੱਤ ਕਰਕੇ ਸੀਗਾ ਇਹ। ਦੋ ਹਜ਼ਾਰ ਚੌਦਾਂ ਦੇ ਵਿੱਚ ਉਹ ਪਾਸ ਕੀਤਾ ਸੀ। ਸੋਲਾਂ ਦੇ ਵਿੱਚ ਫਿਰ ਇਹਨਾਂ ਨੇ ਸੋਲਾਂ ਤੋਂ ਅਠਾਰਾਂ ਤੱਕ ਦੋ ਸਾਲ ਇਸ ਪ੍ਰੋਗਰਾਮ ਨੂੰ ਟੈਸਟ ਕੀਤਾ ਵੀ ਜਿਹੜੇ ਟਰੈਕਿੰਗ ਡਿਵਾਈਸ ਆ ਗੱਡੀ ਦੇ ਵਿੱਚ ਲੱਗ ਜਾਂਦੇ ਆ ਤੇ ਉਹਦੇ ਨਾਲ ਫਿਰ ਜਿੰਨੀ ਤੁਸੀਂ ਗੱਡੀ ਚਲਾਈ ਆ ਤੇ ਉਨੀ ਜਿਹੜੀ ਆ ਉਹ ਉਹਦੇ ਹਿਸਾਬ ਨਾਲ ਤੁਹਾਡੇ ਕੋਲੋਂ ਟੈਕਸ ਲੈ ਲੈਂਦੇ। ਮੰਨ ਲਓ ਉਦੋਂ ਸੋਲਾਂ ਦੇ ਵਿੱਚ ਤਿੰਨ ਲੱਖ ਇਲੈਕਟ੍ਰਿਕ ਵਹੀਕਲ ਸੀਗਾ ਤੇ ਹੁਣ ਹੋ ਗਿਆ ਇਹ ਬਾਰਾਂ ਲੱਖ, ਸੋ ਚਾਰ ਗੁਣਾ ਵੱਧ ਗਏ ਆ। ਉਹਦੇ ਨਾਲ ਹੋਇਆ ਕੀ ਆ, ਸੜਕਾਂ ਉਨੀਆਂ ਹੀ ਟੁੱਟ ਰਹੀਆਂ, ਜਿਹੜਾ ਸਰਕਾਰ ਨੂੰ ਪੈਸਾ ਆ ਰਿਹਾ ਸੀ ਟੈਕਸ ਦੇ, Road Tax ਦੇ ਰੂਪ ਦੇ ਵਿੱਚ, ਉਹ ਬੰਦ ਹੋ ਗਿਆ। ਹੁਣ ਇਹ ਇਹ ਕਰਨਗੇ ਕਿ ਜਿਹੜਾ ਪਹਿਲਾਂ ਤਜਰਬਾ ਕੀਤਾ ਗਿਆ ਸੀ, ਜਿੱਦਾਂ ਜਿੱਦਾਂ ਕੋਈ ਜਿੰਨੀ ਸੜਕ ਵਰਤੋਂ ਕਰਦਾ ਉਸ ਹਿਸਾਬ ਨਾਲ ਉਹਨੂੰ ਟੈਕਸ ਲੱਗੂਗਾ। ਟਰੈਕਿੰਗ ਡਿਵਾਈਸ ਗੱਡੀ 'ਚ ਹੋਣਗੇ, ਇਹਨਾਂ ਨੂੰ ਪਤਾ ਹੋਊਗਾ ਕਿੰਨੀ ਗੱਡੀ ਚੱਲੀ ਆ, ਉਸ ਹਿਸਾਬ ਨਾਲ ਤੁਹਾਨੂੰ ਟੈਕਸ ਆਉਣਗੇ। ਆਉਣ ਵਾਲੇ ਸਮੇਂ ਦੇ ਵਿੱਚ ਇਹਦੇ ਉੱਤੇ ਵਿਚਾਰ ਕੀਤੀ ਜਾ ਰਹੀ। ਦੋਸਤੋ, ਇਹਦੇ ਨਾਲ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ ਕੁਝ ਨਵੀਆਂ ਗੱਲਾਂ ਬਾਤਾਂ ਨਾਲ।